ਮਨਜ਼ੂਰ ਕਰ ਦਾਂਗਾ।
ਭਾਜੀ, ਬੜੀ ਮਾੜੀ ਗੱਲ ਆ, ਪੁਲਿਸ ਦੀ ਮੁਲਾਜ਼ਮ ਚਾਹੇ ਕੋਈ ਕੁਛ ਕਰੇ, ਕੋਈ ਗੱਲ ਕਰਕੇ ਜਾਈ ਡੀਐਸਪੀ।
ਮੈਨੂੰ ਸਤਨਾਮ ਫੜ ਕੇ ਕਹਿੰਦਾ, ਮਾਰ ਕੁੱਟ ਕੇ ਮੈਨੂੰ ਕਹਿੰਦਾ, ਧੱਕੇ ਨਾਲ ਕਹਿੰਦਾ, ਤੂੰ ਕਹਿ ਲਾਡੀ ਦਾ ਬੰਦਾ, ਮੈਂ ਲਾਡੀ ਦਾ ਕੰਮ ਕਰਦਾ।
ਦੋ ਘੰਟੇ ਹੋ ਗਿਆ ਭੈਣ ਮੈਨੂੰ ਸਮਝ ਨਹੀਂ।
ਉਹ ਲਾਡੀ ਬਾਰਾਂ ਸਾਲ ਹੋ ਗਏ ਜੇਲ੍ਹ ਦੇ ਵਿੱਚ। ਮੈਨੂੰ ਕਹਿੰਦਾ ਤੂੰ ਲਾਡੀ ਦਾ ਬੰਦਾ ਆ, ਕਹਦੇ ਵੀ ਮੈਂ ਲਾਡੀ ਦਾ ਬੰਦਾ ਆ ਤੇ ਤੈਨੂੰ ਛੱਡ ਦਾਂਗੇ, ਪਰ ਮੈਨੂੰ ਛੱਡਦੇ ਨਹੀਂ। ਉਹਨਾਂ ਨੇ ਮੇਰੇ ਤੇ ਪਰਚਾ ਪਾ ਦੇਣਾ। ਮੈਂ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਬੜੀ ਮੁਸ਼ਕਲ ਨਾਲ ਉਹਨਾਂ ਦੇ ਕੋਲੋਂ ਦੌੜ ਕੇ ਆਪਣੀ ਜਾਨ ਬਚਾਈ। ਆ ਦੇਖੋ ਮੇਰਾ ਕੀ ਹਾਲ ਕਰਤੇ ਦਾ ਮਾਰ ਮਾਰ ਕੇ। ਆ ਦੇਖੋ ਪੁਲਿਸ ਪ੍ਰਸ਼ਾਸਨ ਨੇ ਕੀ ਹਾਲ ਕਰਤਾ। ਮੈਨੂੰ ਕਹਿੰਦੇ ਤੂੰ ਇੱਕ ਵਾਰੀ ਕਹਦੇ ਵੀ ਮੈਂ ਜਗਜੀਤ ਸਿੰਘ ਲਾਡੀ ਦਾ ਬੰਦਾ, ਮੈਂ ਉਹਦਾ ਕੰਮ ਕਰਦਾ। ਮੈਂ ਕੋਈ ਮੈਂ ਭਾਜੀ ਇੱਥੋਂ ਛਾਲ ਮਾਰ ਕੇ ਮਰ ਜਾਣਾ ਅੱਜ। ਮੈਂ ਵਿਸਫੋਟ ਕਰ ਲੈਣਾ ਅੱਜ। ਪੁਲਿਸ ਨੇ ਬਹੁਤ ਤੰਗ ਕੀਤੇ ਦਾ, ਉਹਨਾਂ ਨੂੰ ਇੰਨਾ ਨਹੀਂ ਪਤਾ ਕਿਹਦੇ ਨਾਲ ਪੰਗਾ ਪਿਆ ਆ। ਮੇਰੇ ਘਰ ਅੱਗ ਲਾਤੀ, ਮੈਂ ਵਿਸਫੋਟ ਕਰਕੇ ਆਪਣੇ ਘਰ ਮਰਨਾ ਮਨਜ਼ੂਰ ਕਰ ਲਾਂਗਾ। ਮੈਨੂੰ ਪੁਲਿਸ ਵਾਲਿਆਂ ਨੇ, ਸੀਏ ਸਟਾਫ ਵਾਲਿਆਂ ਨੇ ਸਿਵਲ ਕੱਪੜਿਆਂ 'ਚ ਆ ਕੇ, ਮੈਂ ਆਪਣੇ ਘਰ ਸਫਾਈ ਕਰ ਰਿਹਾ ਸੀ, ਮੈਨੂੰ ਆ ਕੇ ਫੜ ਕੇ ਤੇ ਗੱਡੀ 'ਚ ਬਹਾਲਣ ਲੱਗੇ। ਮੈਂ ਬੜੀ ਮੁਸ਼ਕਲ ਉਹਨਾਂ ਕੋਲ ਛੁਡਾ ਕੇ ਭੱਜਿਆ। ਆ ਦੇਖੋ ਮੈਨੂੰ ਖੂਨੋਂ ਖੂਨ ਕਰਤਾ ਮਾਰ ਕੇ। ਮੈਨੂੰ ਕਹਿੰਦੇ ਕਹਿ ਲਾਡੀ ਦਾ ਬੰਦਾ ਆ। ਮੈਂ ਲਾਡੀ ਦਾ ਕੰਮ ਕਰਦਾ, ਮੈਂ ਕਿੱਦਾਂ ਲੱਲਾ ਲਾਡੀ ਦਾ ਨਾਮ? ਮੈਂ ਕਿੱਦਾਂ ਲਾਡੀ ਦਾ ਨਾਮ ਲੈ ਲਾਂ? ਭਾਜੀ ਮੈਂ ਚਾਰ ਚਾਰ ਪੰਜ ਪੰਜ ਡਿਗਰੀਆਂ ਕੀਤੀਆਂ, ਮੈਨੂੰ ਪੁਲਿਸ ਪ੍ਰਸ਼ਾਸਨ ਨੇ ਨਾਕਾਮ ਕਰ ਕੇ ਰੱਖਤਾ। ਮੈਂ ਦਿਹਾੜੀ ਲਾਉਣ ਜੋਗਾ ਵੀ ਨਹੀਂ ਰਹਿ ਗਿਆ ਭਾਜੀ, ਮੈਂ ਦਿਹਾੜੀ ਲਾਉਣ ਜੋਗਾ ਵੀ ਨਹੀਂ ਰਹਿ ਗਿਆ। ਪੁਲਿਸ ਪ੍ਰਸ਼ਾਸਨ ਨੇ ਇੰਨਾ ਤੰਗ ਕੀਤਾ, ਇਹਦੇ ਨਾਲੋਂ ਚੰਗਾ ਕਿ ਮਰਨਾ ਮਨਜ਼ੂਰ ਆ, ਮਰਨਾ ਮਨਜ਼ੂਰ ਆ।
ਕੰਮ ਕੀ ਕਰਦੇ, ਕੰਮ ਕੀ ਕਰਦੇ ਹੋ ਹੁਣ?
ਮਰਨਾ। ਮੈਂ ਭਾਜੀ ਆਟੋ ਚਲਾ ਕੇ ਆਪਣਾ ਕੰਮ ਕਰਦਾ ਰਿਹਾ। ਮੈਂ ਆਟੋ ਚਲਾ ਕੇ ਆਪਣਾ ਦਿਹਾੜੀ ਦਾ ਕੰਮ ਕਰਦਾ ਰਿਹਾ ਭਾਜੀ। ਮੇਰਾ ਆਟੋ ਪਿਆ, ਮੈਂ ਆਟੋ ਚਲਾਉਂਦਾ ਰਿਹਾ ਭਾਜੀ। ਮੈਂ ਇਹੋ ਜਿਹਾ ਭਾਜੀ ਕੋਈ ਕੰਮ ਨਹੀਂ ਕਰਦਾ। ਮੈਨੂੰ ਪੁਲਿਸ ਪ੍ਰਸ਼ਾਸਨ ਨੇ ਸਵੇਰੇ ਸਤਨਾਮ ਨੇ ਹੀਰੇ ਨੇ ਫੜ ਕੇ ਤਾਂ ਮੈਨੂੰ ਕਹਿਣ ਲੱਗੇ, ਮੈਂ ਛਾਲ ਮਾਰ ਦੇਣੀ ਆ ਭਾਜੀ ਇੱਥੋਂ, ਮੈਂ ਮਰਨਾ ਮਨਜ਼ੂਰ ਕਰ ਲੈਣਾ। ਮੈਂ ਭਾਜੀ ਮੈਂ ਭਾਜੀ ਬੀਏ ਬੀਐਡ ਕੀਤੀ ਦੀ ਆ, ਈਟੀਡੀ ਕੀਤੀ ਦੀ ਆ, ਆਈਟੀਆਈ ਕੀਤੀ ਦੀ ਆ, ਜੀਐਨਐਮ ਕੀਤੀ ਦੀ ਆ।
ਪੜ੍ਹਾਈ ਕੀ ਆ, ਪੜ੍ਹਾਈ ਕੀ ਆ ਤੇਰੀ?
ਭਾਜੀ ਮੇਰੇ ਕੋਲ ਡਿਗਰੀਆਂ ਦੇ ਸਰਟੀਫਿਕੇਟ ਮੇਰੇ ਘਰ ਪਏ ਦੇ ਆ। ਭਾਜੀ ਮੇਰੇ ਤੇ ਅਜੇ ਤੱਕ ਕੋਈ ਸ਼ਰਾਬ ਦਾ ਪਰਚਾ ਵੀ ਨਹੀਂ ਹੈਗਾ। ਮੇਰੀ ਸਾਰੀ ਫੈਮਿਲੀ ਤੇ, ਮੇਰੇ ਭੈਣ ਭਰਾਵਾਂ ਤੇ, ਸਾਰੇ ਪੜ੍ਹੇ ਲਿਖੇ ਦਾ, ਕੋਈ ਪੁਲਿਸ 'ਚ ਲੱਗੇ ਦਾ, ਟੀਚਰ ਲੱਗੀ ਦੀਆਂ ਮੇਰੀਆਂ ਭੈਣਾਂ। ਮੇਰਾ ਪਿਓ, ਮੇਰਾ ਫਾਦਰ ਸਾਹਿਬ ਦੀਨਾਨਗਰ ਪੰਜਾਬ ਨੈਸ਼ਨਲ ਬੈਂਕ ਸਰਕਾਰੀ ਨੌਕਰੀ ਉਹਨਾਂ ਨੇ ਸੈਂਤੀ ਸਾਲ ਕੀਤੀ, ਬੇਦਾਗ। ਭਾਜੀ ਮੇਰੇ ਤੇ ਕੇਸ ਪੈ ਗਿਆ, ਹਾਰਟ ਅਟੈਕ ਹੋ ਕੇ ਮਰ ਗਏ। ਮੈਂ ਭਾਜੀ ਜੇਲ੍ਹ ਵਿੱਚ ਇਹ ਲੱਕੜੀ ਵੀ ਨਹੀਂ ਆਪਣੇ ਪਿਓ ਨੂੰ ਪਾ ਸਕਿਆ, ਉਹਦਾ ਮੂੰਹ ਵੀ ਨਹੀਂ ਦੇਖ ਸਕਿਆ। ਉਹ ਮੈਂ ਆਪਣੇ ਪਿਓ ਦਾ ਮੂੰਹ ਵੀ ਨਹੀਂ ਦੇਖ ਸਕਿਆ। ਉਹ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਤੰਗ ਨਾ ਕੀਤਾ, ਮੈਂ ਲੋਕੋ ਆਪਣੇ ਪਿਓ ਦਾ ਮੂੰਹ ਵੀ ਨਹੀਂ ਦੇਖ ਸਕਿਆ। ਮੈਂ ਲੱਕੜੀ ਨਹੀਂ ਦੇ ਸਕਿਆ, ਮੈਂ ਕੰਧਾ ਨਹੀਂ ਦੇ ਸਕਿਆ। ਅੱਦਾਂ ਦਾ ਕੰਮ ਕਰਦੇ ਉਹ ਮਗਰੋਂ ਸਾਡੀਆਂ ਜਨਾਨੀਆਂ ਰੋਲ ਜਾਂਦੀਆਂ, ਨਿੱਕੇ ਨਿੱਕੇ ਬੱਚੇ ਭੁੱਖੇ ਰਹਿ ਜਾਂਦੇ।
ਹੁਣ ਮੰਗ ਕੀ ਆ, ਮੰਗ ਕੀ ਆ?
ਭਾਜੀ ਸਾਡੀ ਹੁਣ ਇਹੋ ਹੀ ਮੰਗ ਆ, ਜਿਨ੍ਹਾਂ ਪੁਲਿਸ ਪ੍ਰਸ਼ਾਸਨ ਵਾਲਿਆਂ ਨੇ ਸਵੇਰੇ ਸਾਡੇ ਤੇ ਹਮਲਾ ਕੀਤਾ, ਉਹ ਸਾਡੇ ਨਾਲ ਆਣ। ਐਸਐਸਪੀ, ਡੀਐਸਪੀ, ਆਈਜੀ, ਡੀਜੀਪੀ ਸਾਹਿਬ ਇੱਥੇ ਆਣਗੇ ਤੇ ਫੇਰ ਕੋਈ ਮੁੱਦਾ ਮੁੱਕੇਗਾ, ਨਹੀਂ ਤਾਂ ਉਨੇ ਦਿਨ ਮੁੱਦਾ ਨਹੀਂ ਮੁੱਕਣਾ। ਮਰਨਾ ਮਨਜ਼ੂਰ ਆ, ਮਰਨਾ ਮਨਜ਼ੂਰ ਆ। ਸੁਣੋ, ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਜਾਏਗਾ ਵੀ ਕਿਹਦੇ ਨਾਲ ਪੰਗਾ ਲਿਆ। ਲਾਡੀ ਨੂੰ ਘੇਰ ਲਿਆ ਸੀ ਇਹਨਾਂ ਨੇ ਅੰਦਰੋਂ, ਖੁੱਲੇ ਮੈਦਾਨ 'ਚ ਕਿਤੇ ਘੇਰਦੇ ਤੇ ਪਤਾ ਫੇਰ ਲੱਗਦਾ ਕਿਹੜੇ ਸ਼ੇਰ ਨਾਲ ਪੰਗਾ ਪਿਆ।
ਮੈਨੂੰ ਲਾਡੀ ਨਾਲ ਜੋੜਦੇ ਹੋ ਤੁਸੀਂ। ਚੰਗੇ ਭਲੇ ਬੰਦੇ ਨੂੰ ਬਾਰਾਂ ਸਾਲ ਹੋ ਗਏ ਬੰਦਾ ਅੰਦਰ, ਉਹ ਬਾਰਾਂ ਸਾਲ ਹੋ ਗਏ ਬੰਦਾ ਅੰਦਰ, ਬੁੱਢਾ ਹੋ ਗਿਆ। ਮੈਨੂੰ ਕਹਿੰਦੇ ਕਿ ਲਾਡੀ ਦਾ ਬੰਦਾ, ਕਹਿੰਦੇ ਮੈਂ ਲਾਡੀ ਨਾਲ ਕੰਮ ਕਰਦਾ। ਉਹ ਮੈਂ ਲਾਡੀ ਦਾ ਕਿੱਦਾਂ ਨਾਂ ਲੈ ਲਾਂ ਕਿ ਮੈਂ ਲਾਡੀ ਨਾਲ ਕੰਮ ਕਰਦਾ? ਉਹ ਬਾਰਾਂ ਸਾਲ ਹੋ ਗਏ ਉਹਨੂੰ ਜੇਲ੍ਹ 'ਚ।
ਐਸਐਸਪੀ ਸਾਹਿਬ ਅਦਿੱਤਿਆ ਜੀ ਆਈਪੀਐਸ ਗੁਰਦਾਸਪੁਰ ਦੇ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਕੈਸੋ ਆਪਰੇਸ਼ਨ ਜਿਹੜੇ ਆ ਅ, ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਚੱਲ ਰਹੇ ਆ। ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅ, ਅਵਾਂਖਾ ਪਿੰਡ, ਜਿਹੜਾ ਹੌਟਸਪੌਟ ਹੈ, ਕਾਫੀ ਅ, ਨਸ਼ਿਆਂ ਦੇ ਵਿੱਚ ਮਸ਼ਹੂਰ ਹੈ, ਉਹਦੇ ਸਬੰਧ ਦੇ ਵਿੱਚ ਅ, ਗਏ ਸੀ। ਜਦੋਂ ਅਵਾਂਖਾ ਪਿੰਡ 'ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਅ, ਯੋਧਾ ਵਾ, ਅ, ਯੋ- ਯੋਧ ਲਾਲ ਜੀ, ਇਹਦੇ ਵਿਰੁੱਧ ਪਹਿਲੇ ਵੀ ਚਾਰ ਪੰਜ ਜਿਹੜੇ ਮੁਕੱਦਮੇ ਆ ਨਸ਼ਿਆਂ ਦੇ ਦਰਜ ਆ ਤੇ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਹਾ ਵਾ। ਪੁਲਿਸ ਪਾਰਟੀ ਜਦੋਂ C I A incharge sub inspector Ajwinder ਦੀ ਅਗਵਾਈ ਹੇਠ ਇਹਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸ- ਸਵੇਰੇ ਸਵਖਤੇ ਬੂਹਾ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਅ, ਛੱਤ ਉੱਤੇ ਚੜ੍ਹ ਕੇ ਉੱਤੇ ਪਏ ਜਿਹੜੇ ਪੱਥਰ ਸੀ, ਜਾਨ ਤੋਂ ਮਾਰਨ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵੱਟੇ ਮਾਰਨੇ ਸ਼ੁਰੂ ਕਰਤੇ, ਜਿਹਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈ ਸੀ ਇਹ ਜ਼ਖਮੀ ਹੋਏ ਆ, ਜਿਨ੍ਹਾਂ ਦੇ ਵਿੱਚ A S I Rupinder Singh special branch, A S I Satnam Singh C I A branch, A S I Davinder special branch, A S I Gursharan Singh, ਇਹਨਾਂ ਦੇ ਸੱਟਾਂ ਲੱਗੀਆਂ। ਔਰ ਜਦੋਂ ਅ, ਇਹਨਾਂ ਨੇ ਉੱਤੋਂ ਵੱਟੇ ਮਾਰਨੇ ਸ਼ੁਰੂ ਕੀਤੇ ਆ, ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ ਤੇ ਮੁੜ ਕੇ ਜਿਹੜਾ ਅ, ਜੋ ਜੋਧ ਜੋਧ ਅ, ਅ, ਜੋਧਰਾਜ ਤੇ ਇਹਦੀ ਪਤਨੀ ਵੰਦਨਾ ਵਾ, ਇਹਨਾਂ ਨਾਲ ਤਿੰਨ ਚਾਰ ਹੋਰ ਅਣਪਛਾਤੇ ਵਿਅਕਤੀ ਸੀ ਜਿਹੜੇ ਜਿਹੜਾ ਨਸ਼ਾ ਹੀ ਅਵਾਂਖੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ। ਇਹਨਾਂ ਨੇ, ਯੁੱਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਅਮ, ਆਪਣੇ ਕ- ਸਕੂਟਰੀ ਨੂੰ ਇਹਨਾਂ ਨੇ ਅੱਗ ਲਾਈ, ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ਏਐਸਆਈ ਰੁਪਿੰਦਰ ਸਿੰਘ ਦੀ ਗੱਡੀ ਆਈ ਟੈਨ ਉੱਥੇ ਖੜੀ ਸੀ, ਉਹਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ, ਜਿਹਦਾ ਕਾਫੀ ਨੁਕਸਾਨ ਹੋਇਆ। ਇਹਨਾਂ ਨੇ ਪੱਥਰਬਾਜੀ ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਗੱਡੀ ਦਾ ਨੁਕਸਾਨ ਹੋਇਆ। ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਅ, ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉੱਥੇ ਇਕੱਠੀ ਹੋਈ ਆ ਤੇ ਇਹਨੇ ਯੋਧ ਯੁੱਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉੱਥੋਂ ਭੱਜ ਗਏ। ਇਹ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਵੀ ਕਦੀ ਕਿਸੇ ਅਫਸਰ ਨੂੰ ਬੁਲਾ ਲਓ, ਕਦੀ ਕਿਸੇ ਅਫਸਰ ਨੂੰ ਬੁਲਾ ਲਓ। ਉੱਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ। ਬੜੇ ਮੁਸ਼ੱਕਤ ਦੇ ਅ, ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਅ, ਗ੍ਰਿਫਤਾਰ ਕੀਤਾ ਵਾ, ਵੰਦਨਾ ਨੂੰ ਤੇ।
ਜਿਹੜਾ ਯੁੱਧ ਲਾਲ ਆ ਇਹਨੂੰ, ਯੋਧੇ ਨੂੰ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਪੈਂਤੀ ਮਿਤੀ ਗਿਆਰਾਂ ਤਿੰਨ ਪੱਚੀ, ਬੀ ਐਨ ਐਸ ਦੀ ਧਾਰਾ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਇੱਕ ਸੌ ਇੱਕੀ ਇੱਕ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਤਿੰਨ ਸੌ ਛੱਬੀ ਜੀ ਔਰ ਤਿੰਨ ਸੌ ਇਕਵੰਜਾ ਤਿੰਨ ਔਰ ਬਾਹਠ। ਜੇ ਆਪਾਂ ਆਈ ਪੀ ਸੀ ਦੀ ਧਾਰਾ ਲੈ ਲਈਏ ਤਿੰਨ ਸੌ ਸੱਤ ਔਰ ਸਰਕਾਰੀ ਡਿਊਟੀ 'ਚ ਵਿਘਨ ਪਾਉਣਾ ਔਰ ਗੱਡੀਆਂ ਨੂੰ, ਘਰ ਨੂੰ ਅੱਗ ਲਾਉਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਬਲੇਡ ਨਾਲ ਉਹਦੇ ਜ਼ਖਮਾਂ ਆਪਣੇ ਸਰੀਰ 'ਤੇ ਕੀਤੇ। ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਅਰੈਸਟ ਮੁਕੱਦਮਾ ਨੰਬਰ ਪੈਂਤੀ ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁੱਛਗਿੱਛ ਕਰਾਂਗੇ ਵੀ ਇਹ ਚਿੱਟਾ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ ਸੀ।
ਸਰ, ਚੈੱਕ
ਸਰ, ਅੱਗੇ ਵੀ ਇਹਦੇ ਖਿਲਾਫ ਕੋਈ ਕੇਸ ਦਰਜ ਹੈਗੇ ਜੀ?
ਹਾਂਜੀ, ਇਹਦੇ ਖਿਲਾਫ ਜਿਹੜਾ ਯੁੱਧ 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 ਲਾਲ ਆ, ਇਹਦੇ ਖਿਲਾਫ ਪਹਿਲੇ ਵੀ ਚਾਰ ਤੋਂ ਪੰਜ ਮੁਕੱਦਮੇ ਜਿਹੜੇ N D P C act ਦੇ ਦਰਜ ਨੇ, ਜਿਨ੍ਹਾਂ 'ਚ ਪੈਂਹਠ ਗ੍ਰਾਮ ਦੀ ਰਿਕਵਰੀ ਆ, ਕੋਈ ਦਸ ਗ੍ਰਾਮ ਦੀ ਰਿਕਵਰੀ ਆ, ਕੋਈ ਵੀਹ ਗ੍ਰਾਮ ਦੀ ਆ ਆਦਿ ਆ। ਇਹ ਵੇਚਦਾ ਵੀ ਆ ਔਰ ਇਹਦੇ ਘਰ ਦੇ ਜਿਹੜਾ ਇਹਦੇ ਨਾਲ ਦੀ ਇਹਦੀ ਵੰਦਨਾ ਵਾ, ਲੋਕਾਂ ਦੇ ਕਹਿਣ ਮੁਤਾਬਕ ਇਹ ਦੋਨੇ ਜਿਹੜਾ ਵਾ ਚਿੱਟੇ ਦੇ ਚਿੱਟੇ ਦਾ ਬਹੁਤ ਜ਼ਿਆਦਾ ਸੇਵਨ ਵੀ ਕਰਦੇ ਆ।
ਸਰ, ਅੱਜ ਕੋਈ ਰਿਕਵਰੀ ਹੋਈ ਹੈ ਜਾਂ ਚੈਕਿੰਗ ਦੌਰਾਨ ਕੁਝ ਮਿਲਿਆ?
ਇਹਨਾਂ ਨੇ ਕੀ ਕੀਤਾ ਵਾ ਵੀ ਜਦੋਂ ਇਹਨਾਂ ਨੇ ਦੇਖਿਆ ਹੁਣ ਪੁਲਿਸ ਪਾਰਟੀ ਥੋੜ੍ਹੀ ਹੈਵੀ ਹੋ ਰਹੀ ਆ, ਇਹਨੇ ਇਸ ਘਰ ਨੂੰ ਸਮਾਨ ਸੁੱਟ ਕੇ ਜੋ ਸਾਨੂੰ ਲੱਗਦਾ ਇਹਨੇ ਉਹਨੂੰ ਅੱਗ ਲਾਈ ਆ ਔਰ ਉਹਦੇ ਤਹਿਤ ਹੀ ਜਿਹੜੀ ਆ ਅੱਗ ਭੜਕੀ ਆ। ਇਹਦੇ ਘਰ ਦੇ ਵਿੱਚ ਰਜਾਈਆਂ ਸੜੀਆਂ, ਬੈੱਡ ਸੜੇ ਆ। ਇਹਨਾਂ ਨੇ ਆਪਣੀ ਸਕੂਟਰੀ ਨੂੰ ਵੀ ਅੱਗ ਲਾਈ ਆ, ਕਿਉਂਕਿ ਆਮ ਤੌਰ 'ਤੇ ਸਕੂਟਰੀ ਜਿਹੜੀ ਦੇ ਵਿੱਚ ਸਮਾਨ ਇਹਨਾਂ ਨੇ ਸਮਗਲਰਾਂ ਨੇ ਰੱਖਿਆ ਹੁੰਦਾ। ਇਹਨੇ ਸਕੂਟਰੀ ਨੂੰ ਵੀ ਅੱਗ ਲਾਈ ਆ। ਇੱਕ ਇਹਦਾ ਈ ਰਿਕਸ਼ਾ ਸੀ, ਇਹਨੇ ਉਹਨੂੰ ਵੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਸਕੂਟਰੀ ਪੂਰੀ ਤਰ੍ਹਾਂ ਸੜ ਗਈ, ਈ ਰਿਕਸ਼ੇ ਦਾ ਬਚਾਅ ਹੋ ਗਿਆ ਔਰ ਸਾਡੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗੱਡੀ ਸੀ ਉਹ ਵੀ, ਉਹਦਾ ਵੀ ਕਾਫੀ ਬਚਾਅ ਹੋਇਆ।